ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਸਲਫਾਸ ਭਾਗ 8। ਕੀਮਤੀ ਲਾਲ ਤੋਂ 20,000 ਫੜ ਕੇ ਪਹਿਲਾਂ ਸਿੱਧਾ ਉਹ ਨੌਹਰ ਚੰਦ ਦੀ ਦੁਕਾਨ ਉੱਤੇ ਗਿਆ। ਨੌਹਰ ਦੁਕਾਨ ਉੱਤੇ ਬੈਠਾ ਇੱਕ ਮੱਖੀ ਨਾਲ ਸੰਘਰਸ਼ ਕਰ ਰਿਹਾ ਸੀ। ਉਹਦੀ ਦੁਕਾਨ ਦੇ ਦੋ ਨੌਕਰ ਮੁੰਡੇ ਪਰਾਂ ਸੋਫੇ ਉੱਤੇ ਬੈਠੇ ਗੱਪਾਂ ਮਾਰ ਰਹੇ ਸਨ। ਮੱਖੀ ਨੌਹਰ ਚੰਦ ਦੇ ਨੱਕ ਉੱਤੇ ਆ ਬੈਠਦੀ। ਕੁਝ ਪਲ ਤਾਂ ਉਹ ਉਹਨੂੰ ਬੈਠੀ ਰਹਿਣ ਦਿੰਦਾ ਤੇ ਫੇਰ ਤੱਕ ਕੋਲ ਲਿਜਾ ਕੇ ਹੱਥਾਂ ਦੀ ਤਾੜੀ ਮਾਰਦਾ। ਉਹਨੂੰ ਪੱਕਾ ਯਕੀਨ ਹੁੰਦਾ ਕਿ ਇਸ ਵਾਰ ਤਾਂ ਜ਼ਰੂਰ ਮੱਖੀ ਮਾਰੀ ਗਈ ਹੈ। ਪਰ ਉਹ ਹੱਥਾਂ ਦੀਆਂ ਦੋਵੇਂ ਹਥੇਲੀਆਂ ਦੇਖਦਾ, ਮੱਖੀ ਮਰੀ ਹੋਈ ਦਾ ਵਜੂਦ ਕਿਧਰੇ ਵੀ ਨਹੀਂ ਦਿਸਦਾ ਸੀ। ਅਗਲੇ ਪਲ ਉਹ ਫੇਰ ਉਹਦੇ ਨੱਕ ਉੱਤੇ ਕਾਇਮ ਦਾਇਮ ਬੈਠੀ ਹੁੰਦੀ। ਸੰਤੇ ਨੂੰ ਆਇਆ ਦੇਖ ਕੇ ਨੌਹਰ ਚੰਦ ਖੁਸ਼ ਹੋਇਆ। ਉਸ ਦਿਨ ਸਵੇਰ ਦਾ ਕੋਈ ਗਾਹਕ ਨਹੀਂ ਆਇਆ ਹੋਵੇਗਾ। ਇਹਨਾਂ ਦਿਨਾਂ ਵਿੱਚ ਜੱਟਾਂ ਕੋਲ ਪੈਸੇ ਕਿੱਥੇ ਹੁੰਦੇ ਹਨ ਕਿ ਕੱਪੜਾ ਖਰੀਦਣ ਆਉਣ। ਜਿਹੜਾ ਵੀ ਕੋਈ ਕਦੇ ਆਉਂਦਾ ਹੈ, ਉਧਾਰ ਵਾਲਾ ਗਾਹਕ ਹੁੰਦਾ ਹੈ। ਨੌਹਰ ਚੰਦ ਉਧਾਰ ਵਾਲੇ ਗਾਹਕਾਂ ਦਾ ਵੀ ਓਨਾ ਹੀ ਸਵਾਗਤ ਕਰਦਾ। ਹੋਰ ਨਹੀਂ ਤਾਂ ਦੁਕਾਨ ਦਾ ਕਾਰੋਬਾਰ ਤਾਂ ਚੱਲਦਾ ਰਹਿੰਦਾ ਸੀ। ਇਹਨਾਂ ਦਿਨਾਂ ਵਿੱਚ ਨੌਹਰ ਚੰਦ ਹੱਸ ਕੇ ਸ਼ਿਕਾਇਤ ਕਰਦਾ, ਮੰਦਾ ਚੱਲ ਰਿਹਾ ਭਾਈ, ਬਸ ਇਉਂ ਸਮਝੋ ਵੀ ਨੌਕਰਾਂ ਦੀ ਤਨਖਾਹ ਪਈ ਜਾਂਦੀ ਹੈ ਮੁਫਤ ਦੀ। ਆ ਬਈ ਸੰਤਾ ਸਿਆਂ, ਕਿੱਧਰ ਚੱਕਰ ਮਾਰਿਆ ਮੰਡੀ ਦਾ? ਸੰਤਾ ਜਿਵੇਂ ਕੋਈ ਧਨਾਢ ਜੱਟ ਹੋਵੇ, ਕਹਿੰਦਾ, ਸੇਠਾ ਦੇਖ ਕੇ ਹਿਸਾਬ ਕਿਤਾਬ ਹੈ ਆਪਣਾ। ਨੌਹਰ ਚੰਦ ਨੂੰ ਉਹਦੀ ਗੱਲ ਸੁਣੀ ਨਹੀਂ, ਪੁੱਛਣ ਲੱਗਿਆ, ਕੀ ਆਖਿਆ? ਨਾਮਾ ਦੱਸ ਕਿੰਨਾ? ਸੰਤਾ ਕੁਝ ਉੱਚਾ ਬੋਲਿਆ। ਦੋਵੇਂ ਨੌਕਰ ਮੁੰਡੇ ਨੌਹਰ ਚੰਦ ਦੇ ਕੋਲ ਆ ਖੜੇ ਸਨ। ਨੌਹਰ ਚੰਦ ਨੇ ਅੱਖਾਂ ਚੌੜੀਆਂ ਕੀਤੀਆਂ ਤੇ ਹੈਰਾਨ ਹੋਇਆ, ਬੋਲਿਆ, ਨਾਮਾ ਪੁੱਛਣ ਹੀ ਆਇਆ ਕਿ ਨਹੀਂ? ਬਈ ਵਾਹ ਸੇਠਾ ਤੇਰੇ, ਦੇ ਕੇ ਜਾਊਂ। ਐਂ ਤੂੰ ਕੀ ਸਮਝਦਾ ਮੈਨੂੰ, ਆਪਾਂ ਕੋਈ ਨੰਗ ਜੱਟ ਥੋੜ੍ਹੇ ਆਂ। ਸੰਤੇ ਦੇ ਬੋਲ ਵਿੱਚ ਖਾਸੀ ਬਰਕਤ ਸੀ। ਮੁੰਡੇ ਨੂੰ ਆਖ ਕੇ ਨੌਹਰ ਚੰਦ ਨੇ ਬਹੀ ਮੰਗਾਈ ਤੇ ਸੰਤਾ ਸਿੰਘ ਪਿੰਡ ਥੰਮਣ ਵਾਲਾ ਦਾ ਖਾਤਾ ਦੇਖਿਆ। ਜੋੜ ਲਾਇਆ ਪਿਆ ਸੀ। ਦੱਸਿਆ ਤਾਂ ਸੰਤੇ ਦੀਆਂ ਅੱਖਾਂ ਦੇ ਡੇਲੇ ਸਥਿਰ ਰਹਿ ਗਏ। ਕੁੱਲ ਜੋੜ 7688 ਰੁਪਏ ਸੀ। ਸੰਤੇ ਨੇ ਆਪਣੇ ਪੁਰਾਣੇ ਧਰਾਣੇ ਕੋਟ ਦੀ ਅੰਦਰਲੀ ਜੇਬ ਦਾ ਬਕਸੂਆ ਖੋਲ੍ਹਿਆ ਤੇ ਇੱਕ ਗੁੱਟੀ ਕੱਢ ਕੇ ਨੌਹਰ ਚੰਦ ਵੱਲ ਕੀਤੀ। ਦੂਜੀ ਗੁੱਟੀ ਬਕਸੂਆ ਲਾ ਕੇ ਉਹਦੀ ਦੂਜੀ ਅੰਦਰਲੀ ਜੇਬ ਵਿੱਚ ਸੀ। ਨੌਹਰ ਚੰਦ ਨੂੰ ਜਿਵੇਂ ਸੁਪਨਾ ਆ ਗਿਆ ਹੋਵੇ। ਐਨੀ ਨਿਰਨੀ ਸੰਨ੍ਹ ਵਿੱਚ ਜੱਟ ਕਦੋਂ ਨਿੱਬੜਦਾ ਹੈ? ਉਹਨੇ ਪੁੱਛਿਆ, ਪਹਿਲਾਂ ਐਂ ਦੱਸ ਸੰਤਾ ਸਿਆਂ, ਇਹ ਗੁੱਟੀ ਕਿਤੋਂ ਡਿੱਗੀ ਪਈ ਥਿਆਈ ਐ ਜਾਂ ਠੱਗੀ ਮਾਰੀ ਐ ਕੋਈ? ਇਹਨਾਂ ਦਿਨਾਂ 'ਚ ਤਾਂ ਬੰਦਾ ਮਾਰ ਕੇ ਪੈਸਾ ਨਹੀਂ ਮਿਲਦਾ, ਤੂੰ ਕਿੱਥੋਂ ਲਿਆਇਆ ਐਨੇ ਨੋਟ? ਐਂ ਕਰ, ਇਹਦੇ 'ਚੋਂ 5000 ਤੂੰ ਜਮ੍ਹਾਂ ਕਰ ਲੈ ਆਪਦਾ, ਬਾਕੀ ਫੇਰ ਹਾੜ੍ਹੀ ਨੂੰ ਦੇਖਾਂਗੇ, ਨੇੜੇ ਹੀ ਐ। ਹਾੜ੍ਹੀ 'ਚ ਕੀ ਗੋਡੇ ਰਹਿ ਗਏ। ਨੌਹਰ ਚੰਦ ਨੇ ਸਾਰੀ ਗੁੱਟੀ ਗਿਣੀ ਤੇ ਫਿਰ ਗਿਣ ਕੇ ਅੱਧੇ ਨੋਟ ਸੰਤੇ ਨੂੰ ਰਬੜ ਵਿੱਚ ਬੰਨ੍ਹ ਕੇ ਫੜਾ ਦਿੱਤੇ। ਬਹੀ ਉੱਤੇ 2688 ਦੀ ਬਾਕੀ ਕੱਢ ਦਿੱਤੀ। ਨੌਹਰ ਚੰਦ ਲਈ ਇਹ ਇਸ ਰੁੱਤ ਦੀ ਸਭ ਤੋਂ ਵੱਡੀ ਕਮਾਈ ਸੀ, ਸਭ ਤੋਂ ਵੱਡੀ ਉਗਰਾਹੀ ਸੀ। ਅਜੇ ਵੀ ਜਿਵੇਂ ਉਸ ਨੂੰ ਕੋਈ ਸੁਪਨਾ ਆ ਰਿਹਾ ਹੋਵੇ। ਮੁੰਡੇ ਨੂੰ ਕਹਿ ਕੇ ਉਹਨੇ ਸੰਤਾ ਸਿੰਘ ਲਈ ਚਾਹ ਦਾ ਗਿਲਾਸ ਮੰਗਾਇਆ। ਚਾਹ ਪੀ ਰਿਹਾ ਉਹ ਚੁੱਪ ਸੀ ਤੇ ਛੇਤੀ ਪਿੰਡ ਪਹੁੰਚ ਜਾਣ ਬਾਰੇ ਸੋਚ ਰਿਹਾ ਸੀ। ਹੋਰ ਦੱਸ, ਕੁੜਤੇ ਦਾ ਕੱਪੜਾ ਦਿਖਾਈਏ? ਨਾ, ਕੁੜਤੇ ਤਾਂ ਹੈਗੇ, ਬਸ ਕੱਪੜਾ ਕੋਈ ਨਹੀਂ ਲੈਣਾ। ਕੰਬਲ ਲੈ ਜਾ। ਕੀ ਆਹ ਚੂੜੇ ਚਮਿਆਰਾਂ ਵਾਲਾ ਲਈ ਫਿਰਦਾ, ਸੜਿਆ ਹੋਇਆ ਦਾ ਭੂਰਾ ਜਿਹਾ। ਅਸਲੀ ਕੰਬਲ ਨੇ ਧਾਰੀਵਾਲ ਦੇ। ਨੌਹਰ ਚੰਦ ਨੇ ਮੁੰਡੇ ਨੂੰ ਇਸ਼ਾਰਾ ਕੀਤਾ। ਮੁੰਡਾ ਪਲਾਂ ਛਿਣਾਂ ਵਿੱਚ ਹੀ ਕੰਬਲਾਂ ਦਾ ਥੱਬਾ ਭਰ ਕੇ ਲੈ ਆਇਆ। ਨੌਹਰ ਚੰਦ ਅੱਗੇ ਢੇਰੀ ਕਰ ਦਿੱਤੇ। ਦੇਖ, ਰਜਾਈ ਲੈਣ ਦੀ ਲੋੜ ਨਹੀਂ, ਉੱਤੇ ਲਓ ਚਾਹੇ ਥੱਲੇ ਵਿਛਾ ਲਓ। ਉਹਨੇ ਕੰਬਲ ਖੋਲ੍ਹ ਕੇ ਸੰਤੇ ਦੇ ਪੱਟਾਂ ਉੱਤੇ ਫੈਲਾ ਦਿੱਤਾ। ਸੰਤੇ ਨੂੰ ਜਿਵੇਂ ਨਿੱਘ ਚੜ੍ਹਨ ਲੱਗ ਗਿਆ ਹੋਵੇ। ਉਹਨੂੰ ਆਪਣੇ ਪਾਟੇ ਪੁਰਾਣੇ ਕੰਬਲ ਤੋਂ ਵਾਕਿਆ ਹੀ ਕਚਿਆਣ ਆਈ। ਮੁੱਲ ਪੁੱਛਿਆ ਤਾਂ ਨੌਹਰ ਚੰਦ ਨੇ ਜਵਾਬ ਦਿੱਤਾ, ਮੁੱਲ ਪੁੱਛਣ ਦੀ ਲੋੜ ਨਹੀਂ, ਲੱਗੇ ਮੁੱਲ ਹੀ ਲਾ ਦਿਆਂਗੇ। ਲਿਆ ਬਿੱਲ ਦਿਖਾ ਓਏ ਮੁੰਡਿਆ। ਨੌਹਰ ਚੰਦ ਨੇ ਬਿੱਲ ਦਿਖਾਇਆ, ਪਰ ਸੰਤਾ ਤਾਂ ਅਨਪੜ੍ਹ ਸੀ। 900 ਰੁਪਇਆ ਸੁਣ ਕੇ ਸੰਤੇ ਨੇ ਕੰਬਲ ਪੱਟਾਂ ਤੋਂ ਪਰੇ ਕਰ ਦਿੱਤਾ। ਕੀ ਗੱਲ, ਬੰਨ੍ਹ ਦਿਆਂ ਇੱਕ? ਨਹੀਂ। ਸੰਤਾ ਉੱਠਣ ਲੱਗਿਆ। ਹੋਰ ਸੇਵਾ? ਨੌਹਰ ਚੰਦ ਨੇ ਹੱਥ ਜੋੜੇ। ਸੰਤੇ ਨੇ ਦੁਕਾਨ ਵੱਲ ਇੱਧਰ-ਉੱਧਰ ਨਿਗਾਹ ਮਾਰੀ। ਫਰਸ਼ ਤੋਂ ਛੱਤਣ ਤੱਕ ਕੱਪੜੇ ਹੀ ਕੱਪੜੇ ਸਨ, ਅਲਮਾਰੀਆਂ ਭਰੀਆਂ ਪਈਆਂ ਸਨ। ਉਹਦਾ ਚਿੱਤ ਕੀਤਾ ਉਹ ਸਿਰ ਦੀ ਪੱਗ ਲੈ ਲਵੇ। ਨੌਹਰ ਚੰਦ ਦੀ ਨਜ਼ਰ ਬੜੇ ਗੌਰ ਨਾਲ ਉਹਦੇ ਚਿਹਰੇ ਉੱਤੇ ਘੁੰਮ ਰਹੀ ਸੀ ਲਗਾਤਾਰ। ਚੰਗਾ, ਸਾਫਾ ਦਿਖਾ ਕੋਈ। ਸਾਫਾ ਕੀ, ਪਗੜੀ ਜਾਂ ਦੁਪੱਟਾ? ਸੰਤੇ ਨੇ ਸਿਰ ਵੱਲ ਹੱਥ ਕੀਤਾ, ਪੱਗ। ਰੂਬੀਆ ਜਾਂ ਮਲਮਲ? ਨੌਹਰ ਚੰਦ ਨੇ ਪੁੱਛਿਆ। ਬਸ ਸਿਰ ਤੇ ਬੰਨ੍ਹਣ ਵਾਲੀ ਕੋਈ ਹੋਵੇ। ਰੂਬੀਆ ਦੇ ਓਏ, ਮਲਮਲ ਨੂੰ ਮਾਵਾ ਦਵਾਉਣ ਦਾ ਜੱਬ ਰਹਿੰਦਾ। ਹਾਂ ਉਹੀ, ਮਾਵਾ ਨਾ ਦਵਾਉਣਾ ਪਵੇ। ਨੌਹਰ ਚੰਦ ਨੇ ਮਿਣ ਕੇ 5 ਮੀਟਰ ਪਾੜ ਦਿੱਤੀ। ਮੁੰਡੇ ਨੂੰ ਤੈਅ ਕਰਕੇ ਦੇਣ ਲਈ ਆਇਆ।
ਮੋਢਿਆਂ ਵਾਲਾ ਸਮੋਸਾ ਦੇ ਇੱਕ, ਸੰਤੇ ਨੂੰ ਜਿਵੇਂ ਯਾਦ ਆਇਆ ਹੋਵੇ। ਚਾਰਖਾਨਾ ਫੜਾ ਓਏ ਵਧੀਆ ਜਿਹਾ। ਨੌਹਰ ਚੰਦ ਖੁਸ਼ ਸੀ ਕਿ ਸੰਤਾ ਕੁਝ ਤਾਂ ਹੋਰ ਲਿਜਾ ਰਿਹਾ ਹੈ। ਤੇੜ ਬੰਨ੍ਹਣ ਨੂੰ ਚੰਗਾ ਰਹਿੰਦਾ ਹੈ, ਨਹਾ ਕੇ ਪਿੰਡਾ ਪੂੰਝਣ ਨੂੰ ਵੀ। ਸਿਰ ਨੂੰ ਬੰਨ੍ਹ ਲੋ ਚਾਹੇ ਮੋਢਿਆਂ ਤੇ ਲਈ ਫਿਰੋ, ਸਾਰਾ ਕੰਮ ਦਿੰਦਾ ਸਮੋਸਾ। ਅੱਗੇ ਤਾਂ ਖੱਦਰ ਹੁੰਦਾ, ਹੁਣ ਚਾਰਖਾਨਾ ਠੀਕ ਹੈ। ਸੰਤਾ ਖੁੱਲ੍ਹ ਰਿਹਾ ਸੀ। ਪਗੜੀ ਉਹਨੇ 2 ਮੀਟਰ ਦੁਪੱਟੇ ਲੜ ਬੰਨ੍ਹੀ ਤੇ ਉੱਠ ਖੜ੍ਹਾ। ਕਹਿੰਦਾ, ਮੁੰਡੇ ਦੇ ਸਾਲੇ ਦਾ ਵਿਆਹ ਏ। ਅੱਛਾ ਅੱਛਾ, ਧੰਨ ਭਾਗ ਧੰਨ ਭਾਗ। ਨੌਹਰ ਚੰਦ ਰੋਜ਼ਨਾਮਚੇ ਵਿੱਚ ਸੰਤੇ ਦਾ ਨਾਂ ਲਿਖ ਰਿਹਾ ਸੀ। ਸੰਤੇ ਨੇ ਇਹ ਨਹੀਂ ਪੁੱਛਿਆ ਸੀ ਕਿ ਪਗੜੀ ਤੇ ਦੁਪੱਟੇ ਦੇ ਕਿੰਨੇ ਪੈਸੇ ਹੋ ਗਏ। ਫਿਰ ਨੌਹਰ ਨੇ ਪੁੱਛਿਆ, ਕਿਹੜੇ ਮੁੰਡੇ ਦੇ ਸਾਲੇ ਦਾ ਵਿਆਹ ਏ? ਜੈਲੇ ਦੇ ਸਾਲੇ ਦਾ ਜਾਂ ਕੈਲੇ ਦੇ ਸਾਲੇ ਦਾ, ਕਰਨੈਲ ਦੇ ਸਾਲੇ ਦਾ? 20 ਦਿਨ ਰਹਿ ਗਏ ਨੇ ਬਸ। ਦਿਆਲੋ ਤੇ ਬਹੂ ਆਉਣਗੀਆਂ, ਕੱਪੜੇ ਲੈ ਕੇ ਜਾਣਗੀਆਂ। ਜਿਹੜਾ ਕਹਿਣਗੀਆਂ ਦੇ ਦੇਈਂ, ਭਾਅ ਠੀਕ ਲਾਈਂ, ਐਵੇਂ ਨਾ ਪੱਥਾ ਪਾ ਦੇਈਂ। ਅੱਗੇ ਕਦੇ ਲਾਇਆ ਤੈਨੂੰ ਵੱਧ ਭਾਅ। ਰੇਟ ਆਪਣੀ ਦੁਕਾਨ ਦਾ ਸਾਰਿਆਂ ਤੋਂ ਘੱਟ ਹੁੰਦਾ। ਰੋਡੂ ਸ਼ਾਹ ਸਾਰੇ 'ਚ ਦੇਖ ਲੈ ਬੇਸ਼ੱਕ ਦੀ। ਫੇਰ ਨੌਹਰ ਚੰਦ ਹੱਸਣ ਲੱਗ ਪਿਆ, ਸੰਤਾ ਸਿਆਂ, ਤੂੰ ਕੋਈ ਨਾ ਗਾਹਕ ਹੈ ਸਾਡਾ, ਐਨਾ ਸਾਲ ਦਾ ਵਾਹ ਏ ਆਪਣਾ, ਕਦੇ ਸ਼ਿਕਾਇਤ ਨਹੀਂ ਆਊਗੀ। ਚੰਗਾ, ਆਉਣਗੀਆਂ ਉਹ। ਪਗੜੀ ਵਾਲਾ ਦੁਪੱਟਾ ਮੋਢੇ ਲਟਕਾਉਂਦਾ ਸੰਤਾ ਦੁਕਾਨ ਦੀਆਂ ਪੌੜੀਆਂ ਉਤਰ ਰਿਹਾ ਸੀ। ਦੁਕਾਨ ਤੋਂ ਬਾਹਰ ਆ ਕੇ ਉਹਨੇ ਅਸਮਾਨ ਵੱਲ ਦੇਖਿਆ। ਦਿਨ ਥੋੜ੍ਹਾ ਹੀ ਰਹਿੰਦਾ ਲੱਗਦਾ ਸੀ। ਉਹਨੇ ਅੰਦਾਜ਼ਾ ਲਾਇਆ ਕਿ ਥੰਮਣ ਵਾਲੇ ਨੂੰ ਜਾਣ ਵਾਲੀ ਕੋਈ ਨਾ ਕੋਈ ਮਿੰਨੀ ਬੱਸ ਮਿਲ ਜਾਵੇਗੀ, ਟੈਂਪੂ ਵੀ ਕੋਈ ਖੜ੍ਹਾ ਹੋਵੇਗਾ। ਰਾਹ ਵਿੱਚ ਸੜਕ ਉੱਤੇ ਇੱਕ ਰਿਉੜੀਆਂ ਪਤਾਸਿਆਂ ਦੀ ਦੁਕਾਨ ਵਿੱਚੋਂ ਗੁੜ ਕੜ੍ਹਨ ਦੀ ਮਿੱਠੀ ਤੇ ਤਿੱਖੀ ਵਾਸ਼ਨਾ ਆ ਰਹੀ ਸੀ। ਉਹਨੇ 1 ਕਿਲੋ ਗੁੜ ਦੀਆਂ ਰਿਉੜੀਆਂ ਤੇ ਅੱਧਾ ਕਿਲੋ ਗੱਚਕ ਤੁਲਵਾ ਲਈ। ਉਹਦੇ ਦਿਲ ਨੇ ਉਛਾਲ ਖਾਧਾ ਸੀ। ਮੰਡੀ ਆਏ ਆਂ, ਜਵਾਕਾਂ ਨੂੰ ਕੁਝ ਲੈ ਤਾਂ ਚੱਲੀਏ। ਉਹਨੇ ਜੇਬ ਦਾ ਇੱਕ ਬਕਸੂਆ ਖੋਲ੍ਹਿਆ ਤੇ 100 ਦਾ ਇੱਕ ਨੋਟ ਕੱਢ ਕੇ ਬੜੇ ਮਾਣ ਨਾਲ ਦੁਕਾਨਦਾਰ ਨੂੰ ਫੜਾ ਦਿੱਤਾ। ਬਾਕੀ ਨੋਟ ਦੁਕਾਨਦਾਰ ਨੇ ਮੋੜ ਦਿੱਤੇ। ਇਹ ਨੋਟ ਉਹਨੇ ਬਕਸੂਏ ਵਾਲੀ ਜੇਬ ਵਿੱਚ ਨਹੀਂ ਪਾਏ, ਕੁੜਤੇ ਦੀ ਜੇਬ ਵਿੱਚ ਪਾ ਲਏ। ਜਦੋਂ ਉਹ ਪਿੰਡੋਂ ਆਇਆ ਸੀ, ਉਹਦੀ ਜੇਬ ਵਿੱਚ 5-10 ਰੁਪਏ ਹੀ ਸਨ। ਹੁਣ ਤਾਂ ਉਹ ਸ਼ਾਹ ਸੀ। ਹੁਣ ਤਾਂ ਉਹਦੀਆਂ ਜੇਬਾਂ ਵਿੱਚ ਨੋਟ ਹੀ ਨੋਟ ਸਨ। ਦੁਪੱਟੇ ਦੇ ਦੂਜੇ ਲੜ ਰਿਉੜੀਆਂ ਤੇ ਗੱਚਕ ਵਾਲਾ ਲਿਫਾਫਾ ਬੰਨ੍ਹ ਕੇ ਉਹ ਕਾਹਲ ਨਾਲ ਮਿੰਨੀ ਬੱਸ ਦੇ ਅੱਡੇ ਵੱਲ ਤੁਰਨ ਲੱਗਿਆ। ਸ਼ਰਾਬ ਦਾ ਠੇਕਾ ਅੱਡੇ ਵਿੱਚ ਸੀ। ਉਹਨੇ ਦੇਸੀ ਸ਼ਰਾਬ ਦਾ ਇੱਕ ਅਧੀਆ ਵੀ ਛੇਤੀ ਦੇ ਕੇ ਲੈ ਲਿਆ ਤੇ ਪਗੜੀ ਵਾਲੇ ਪਾਸੇ ਗੰਢ ਵਿੱਚ ਦੇ ਲਿਆ।
ਉਹਨੇ ਦਿਲ ਕਰੜਾ ਕੀਤਾ ਸੀ, ਅੱਜ ਪੀਵਾਂਗੇ, ਨਾ ਪੀਤੀ ਤਾਂ ਨੀਂਦ ਨਹੀਂ ਆਉਣੀ। ਮਿੰਨੀ ਬੱਸ ਤਿਆਰ ਖੜ੍ਹੀ ਸੀ, ਕੋਈ ਸੀਟ ਖਾਲੀ ਨਹੀਂ ਸੀ। ਉਹ ਇੱਕ ਨੌਜਵਾਨ ਦਾ ਪਾਸਾ ਮਰਵਾ ਕੇ ਥੋੜ੍ਹੀ ਜਿੰਨੀ ਥਾਂ ਉੱਤੇ ਹੀ ਬੈਠ ਗਿਆ। ਅਸੀਸ ਦਿੱਤੀ, ਬਸ ਜਿਉਂਦਾ ਰਹਿ, ਸ਼ਾਬਾਸ਼। ਪਿੰਡ ਉਤਰ ਕੇ ਉਹ ਘਰ ਨੂੰ ਨਹੀਂ ਗਿਆ। ਖਾਸਾ ਆਥਣ ਸੀ। ਕਸਤੂਰੀ ਦੀ ਹੱਟ ਵੱਲ ਹੋ ਲਿਆ। ਸੋਚਿਆ ਇਹਨਾਂ ਵੀ ਨਿਬੇੜ ਹੀ ਚੱਲੀਏ, ਐਵੇਂ ਭਾਰ ਚੱਕੀ ਫਿਰਦੇ ਆਂ। ਮੰਡੀ ਜਾ ਕੇ ਆਇਆ ਲੱਗਦਾ। ਗਾਹਕਾਂ ਵਿੱਚ ਘਿਰੇ ਬੈਠੇ ਕਸਤੂਰੀ ਨੇ ਉਹਨੂੰ ਬੁਲਾਇਆ। ਹੋਰ ਕਸਤੂਰੀ ਲਾਲਾ, ਕੰਮ ਜੇ ਸੀ ਇੱਕ ਦੋ। ਉੱਥੇ ਹੀ ਦਿਨ ਛਿਪ ਗਿਆ। ਸੰਤਾ ਉਹਦੇ ਕੋਲ ਜੇ ਹੋ ਕੇ ਬੈਠ ਗਿਆ। ਸਮੋਸੇ ਦੇ ਦੋਵੇਂ ਲੜ ਬੁੱਕਲ ਵਿੱਚ ਰੱਖ ਲਏ। ਕਸਤੂਰੀ ਉਹਦੇ ਸੌਦੇ ਵੱਲ ਝਾਕਿਆ ਤੇ ਪੁੱਛਿਆ, ਕੀ ਖਰੀਦ ਲਿਆਇਆ ਮੰਡੀਓਂ? ਇਹ ਤਾਂ ਐਵੇਂ ਇੱਕ ਸਾਫਾ ਏ, ਬਾਕੀ ਰਿਉੜੀਆਂ ਪਤਾਸੇ ਸਮਝ ਜਵਾਕਾਂ ਵਾਸਤੇ। ਸੇਵਾ ਦੱਸ। ਕਸਤੂਰੀ ਨੇ ਸੋਚਿਆ ਉਹ ਕੋਈ ਨਿੱਕੀ ਮੋਟੀ ਚੀਜ਼ ਲੈ ਕੇ ਜਾਵੇਗਾ, ਪਰ ਸੰਤੇ ਦੇ ਬੋਲ ਸੁਣ ਕੇ ਉਹਦੀ ਤੱਕੜੀ ਥੰਮ ਗਈ। ਸੰਤਾ ਕਹਿੰਦਾ, ਆਪਣਾ ਨਾਮਾ ਦੇਖ ਕਸਤੂਰੀ ਲਾਲ। ਨਾਮਾ ਉਦੋਂ ਪੁੱਛੀਂ ਜਦੋਂ ਕੋਈ ਹਿਸਾਬ ਕਿਤਾਬ ਨਿਬੇੜਨਾ ਹੋਏਗਾ। ਹੁਣੇ ਨਾਮਾ ਪੁੱਛ ਕੇ ਕੀ ਕਰਨਾ, ਹਾਲੇ ਤਾਂ ਫਸਲ ਦੂਰ ਖੜ੍ਹੀ ਏ। ਨਹੀਂ, ਫਸਲ ਤਾਂ ਆ ਗਈ, ਅੱਜ ਤੈਨੂੰ ਥੋੜ੍ਹੇ ਘਣੇ ਦੇ ਕੇ ਜਾਊਂਗਾ। ਕਸਤੂਰੀ ਲਾਲ ਦੀਆਂ ਅੱਖਾਂ ਚਿਰਾਗਾਂ ਵਾਂਗ ਬਲਣ ਲੱਗੀਆਂ। ਬੋਲਿਆ, ਅੱਛਾ ਤਾਂ ਜਰਾਂਦ ਕਰ ਥੋੜ੍ਹਾ ਚਿਰ, ਮੈਂ ਆਹ ਦੋ ਚਾਰ ਜਵਾਕ ਤੋਰ ਦਿਆਂ। ਨਾਲ ਦੀ ਨਾਲ ਉਹਨੇ ਨੌਕਰ ਮੁੰਡੇ ਨੂੰ ਕਿਹਾ ਕਿ ਉਹ ਪੁਰਾਣਾ ਖਾਤਾ ਕੱਢ ਕੇ ਲਿਆਵੇ। ਜਦੋਂ ਸਾਰੇ ਗਾਹਕ ਸੌਦਾ ਲੈ ਕੇ ਤੁਰ ਗਏ ਤਾਂ ਬਹੀ ਫਰੋਲ ਕੇ ਕਸਤੂਰੀ ਨੇ ਸੰਤਾ ਸਿੰਘ ਦਾ ਖਾਤਾ ਦੇਖਿਆ। ਬੋਲਿਆ, 6000 ਤੋਂ ਉੱਤੇ ਨੇ ਕੁਛ ਰੁਪਏ, ਦੋ ਚਾਰ ਐਟਮਾਂ ਹੋਰ ਵੀ ਲਿਖਣ ਵਾਲੀਆਂ ਰਹਿੰਦੀਆਂ ਹੋਣਗੀਆਂ। ਸੰਤੇ ਨੇ ਮਨ ਹੀ ਮਨ ਵਿੱਚ ਵੱਡੀ ਬਹੂ ਨੂੰ ਇੱਕ ਦੋ ਕਰਾਰੀਆਂ ਜਿਹੀਆਂ ਗਾਲਾਂ ਕੱਢੀਆਂ। ਦਿਆਲੋ ਉੱਤੇ ਪੂਰਾ ਖਿਝਿਆ, ਗੁਣ-ਗੁਣ ਕੀਤੀ, ਕੁਛ ਨਾ ਕੁਛ ਮੰਗਾਉਂਦੀਆਂ ਹੀ ਰਹਿਣਗੀਆਂ ਜਵਾਕ ਭੇਜ ਕੇ। ਉਹ ਉੱਬੜਵਾਹਾ ਬੋਲਿਆ, ਸੌਣੀ ਨੂੰ ਯਾਰ ਕਸਤੂਰੀ, ਮੈਂ ਸਾਰਾ ਨਿਬੇੜ ਕੇ ਗਿਆ, ਥੋੜ੍ਹੇ ਘਣੇ ਪੈਸੇ ਹੀ ਰਹਿੰਦੇ ਹੋਣਗੇ। ਇਹ 4-5 ਮਹੀਨਿਆਂ 'ਚ ਹੀ ਕਾਹਦੇ ਹੋ ਗਏ ਇੰਨੇ ਰੁਪਈਏ? ਸੁੱਖ ਨਾਲ ਐਡਾ ਟੱਬਰ ਹੈ, ਸਰਦਾਰ ਹੈ। ਦੀਵਾਲੀ ਦੇ ਸੌਦੇ ਤੋਂ ਫੇਰ ਸ਼ੁਰੂ ਹੋ ਗਿਆ ਸੀ। ਦੱਸ ਕੀ ਕੀ ਗਿਆ? ਕਸਤੂਰੀ ਨੇ ਐਟਮਾਂ ਪੜ੍ਹਨੀਆਂ ਸ਼ੁਰੂ ਕਰ ਦਿੱਤੀਆਂ। ਨਾਲ ਦੀ ਨਾਲ ਪੈਸੇ ਵੀ ਦੱਸੀ ਜਾ ਰਿਹਾ ਸੀ। 5-7 ਸੌਦੇ ਹੀ ਗਿਣਾਏ ਸਨ ਕਿ ਸੰਤਾ ਕਹਿੰਦਾ, ਬਸ ਛੱਡ ਯਾਰ, ਤੂੰ ਕੋਈ ਝੂਠ ਤਾਂ ਨਹੀਂ ਲਿਖਿਆ? ਜੇ ਲੈ ਕੇ ਗਏ ਨੇ ਤਾਂ ਹੀ ਇੱਥੇ ਲਿਖਿਆ ਹੋਇਆ। ਸੰਤੇ ਨੇ ਆਪਣੇ ਕੋਟ ਦੀ ਅੰਦਰਲੀ ਦੂਜੀ ਜੇਬ ਦਾ ਬਕਸੂਆ ਖੋਲ੍ਹਿਆ ਤੇ 10,000 ਦੀ ਗੁੱਟੀ ਕਸਤੂਰੀ ਦੀਆਂ ਅੱਖਾਂ ਮੂਹਰੇ ਕਰ ਦਿੱਤੀ। ਕਹਿੰਦਾ, ਇਹਦੇ ਵਿੱਚੋਂ ਅੱਧੇ ਰੱਖ ਲੈ। ਕਸਤੂਰੀ ਨੇ 5000 ਗਿਣ ਕੇ ਸੰਤੇ ਨੂੰ ਵਾਪਸ ਮੋੜ ਦਿੱਤਾ। 5000 ਗਿਣ ਕੇ ਆਪਣੇ ਗੱਲੇ ਵਿੱਚ ਸੁੱਟ ਲਿਆ।
ਸੰਤੇ ਦੇ ਖਾਤੇ ਵਿੱਚ ਲਿਖ ਦਿੱਤਾ ਕਿ 5000 ਆ ਗਿਆ ਹੈ। ਤਰੀਕ ਪਾ ਦਿੱਤੀ, ਬਾਕੀ ਨਹੀਂ ਕੱਢੀ ਕਿਉਂਕਿ ਆਈਟਮਾਂ ਲਿਖਣੀਆਂ ਅਜੇ ਰਹਿੰਦੀਆਂ ਸਨ। ਸੰਤੇ ਨੂੰ ਕੀਮਤੀ ਲਾਲ ਦੀ ਦੁਕਾਨ ਉੱਤੇ ਲੱਗਿਆ ਸੀ ਜਿਵੇਂ ਇੱਕ ਕਿੱਲਾ ਜ਼ਮੀਨ ਗਹਿਣੇ ਦੇ ਕੇ ਉਹਨੇ ਆਪਣਾ ਕਾਲਜਾ ਵੱਢ ਕੇ ਦੇ ਦਿੱਤਾ ਹੋਵੇ। ਜ਼ਮੀਨ ਜੱਟ ਦਾ ਕਾਲਜਾ ਹੀ ਤਾਂ ਹੁੰਦੀ ਹੈ। ਫੇਰ ਨੌਹਰ ਚੰਦ ਦੇ ਜਿਹੜਾ 5000 ਦਿੱਤਾ, ਉਹ ਵੀ ਜਿਵੇਂ ਕਾਲਜਾ ਵੱਢ ਕੇ ਹੀ ਉਹ ਦੇ ਆਇਆ ਸੀ। ਤੇ ਹੁਣ ਇੱਥੇ ਕਸਤੂਰੀ ਦੀ ਦੁਕਾਨ ਵਿੱਚ ਵੀ ਉਹਨੇ ਕਾਲਜਾ ਵੱਢ ਕੇ ਦਿੱਤਾ ਸੀ। ਸਾਬਣ ਦੀ ਟਿੱਕੀ ਦੇ ਕੋਈ ਚੰਗੀ ਜਿਹੀ, ਪਿੰਡੇ ਨਹਾਉਣ ਵਾਲੀ। ਸੰਤੇ ਨੇ ਖੜ੍ਹਾ ਹੋ ਕੇ ਦਿਲ ਦਾ ਗੁਬਾਰ ਰੋਕਿਆ। ਨੌਕਰ ਮੁੰਡੇ ਨੇ ਤਿੰਨ ਕਿਸਮ ਦੀਆਂ ਸਾਬਣਾਂ ਲਿਆ ਕੇ ਰੱਖ ਦਿੱਤੀਆਂ। ਕਸਤੂਰੀ ਕਹਿੰਦਾ, ਦੇਖ ਕਿਹੜੀ ਲੈਣੀ ਹੈ, ਇਹ 15 ਰੁਪਇਆਂ ਦੀ ਹੈ, ਇਹ 20 ਦੀ ਤੇ ਇਹ 24 ਦੀ। 24 ਵਾਲੀ ਦੇ ਫਿਰ, ਨਿੱਕਾ ਕਿਉਂ ਕੱਤਣਾ। ਸੰਤੇ ਨੇ ਹੌਸਲਾ ਦਿਖਾਇਆ। ਘਰ ਜਾ ਕੇ ਪਹਿਲਾਂ ਉਹ ਆਪਣੀ ਬੈਠਕ ਵਿੱਚ ਗਿਆ। ਇਹ ਜੋਰੇ ਵਾਲੇ ਹਿੱਸੇ ਦੀ ਬੈਠਕ ਸੀ। ਮੰਜੇ ਉੱਤੇ ਸਿੱਧਾ ਸਤੌਲ ਪੈ ਕੇ ਛੱਤ ਵੱਲ ਝਾਕਣ ਲੱਗਿਆ। ਬਿਜਲੀ ਦਾ ਬੱਲਬ ਉਹਨੇ ਜਗਾ ਲਿਆ ਸੀ। ਉਹ ਕਮਰੇ ਦੀ ਛੱਤ ਵੱਲ ਲਗਾਤਾਰ ਝਾਕੀ ਜਾ ਰਿਹਾ ਸੀ। ਪਤਾ ਨਹੀਂ ਕੀ ਕੀ ਸੋਚ ਰਿਹਾ ਹੋਵੇਗਾ। ਫਿਰ ਉਹ ਉੱਠਿਆ ਤੇ ਬਿਜਲੀ ਦਾ ਬੱਲਬ ਬੁਝਾ ਦਿੱਤਾ। ਮਲੂਕ ਦੇ ਕੇ ਬੈਠਕ ਵਿੱਚੋਂ ਬਾਹਰ ਹੋਇਆ ਤੇ ਟੂਟੀ ਤੋਂ ਪਾਣੀ ਦੀ ਗੜਵੀ ਭਰ ਲਿਆਇਆ। ਕੱਚ ਦਾ ਗਿਲਾਸ ਬੈਠਕ ਦੀ ਅਲਮਾਰੀ ਵਿੱਚ ਪਿਆ ਸੀ। ਸਮੋਸੇ ਲੜਾਂ ਅਧੀਆ ਕੱਢ ਕੇ ਗਿਲਾਸ ਗਲਗਸਾ ਕਰ ਲਿਆ। ਫੇਰ ਪਾਣੀ ਨਾਲ ਭਰ ਕੇ ਉਹਨੇ ਇੱਕ ਘੁੱਟ ਭਰੀ। ਸ਼ਰਾਬ ਉਹਨੂੰ ਕੌੜੀ ਲੱਗੀ। ਉਹਨੇ ਅੱਖਾਂ ਮੀਚ ਕੇ ਸਿਰ ਇੱਧਰ-ਉੱਧਰ ਫੇਰਿਆ। ਗਿਲਾਸ ਮੇਜ਼ ਉੱਤੇ ਧਰ ਦਿੱਤਾ। ਗਲੀ ਦੀ ਲਾਈਟ ਦਾ ਮੱਧਮ ਜਿਹਾ ਚਾਨਣ ਬੈਠਕ ਅੰਦਰ ਆ ਰਿਹਾ ਸੀ। ਇੱਕ ਘੁੱਟ ਹੋਰ ਲੈ ਕੇ ਉਹ ਬੈਠਕ ਵਿੱਚ ਇੱਧਰ-ਉੱਧਰ ਗੇੜੇ ਕੱਢਣ ਲੱਗਿਆ। ਇਸ ਵਾਰ ਦਾਰੂ ਘੱਟ ਕੌੜੀ ਸੀ। ਦੋ ਗੇੜੇ ਹੀ ਦਿੱਤੇ ਸਨ ਕਿ ਉਹਨੇ ਗਿਲਾਸ ਨੂੰ ਜਾ ਹੱਥ ਪਾਇਆ ਤੇ ਚਰੜ-ਚਰੜ ਕਰਕੇ ਗਿਲਾਸ ਖਾਲੀ ਕਰ ਦਿੱਤਾ। ਮੰਜੇ ਉੱਤੇ ਫਿਰ ਲਿਟ ਗਿਆ। ਉਹ ਸੋਚਣ ਲੱਗਿਆ, ਉਹਦੀ ਕਬੀਲਦਾਰੀ ਚਾਹੇ ਕਿੰਨੀ ਵੀ ਖਿੰਡ ਗਈ ਸੀ, ਪਰ ਉਹਨੇ ਜ਼ਮੀਨ ਕਦੇ ਵੀ ਗਹਿਣੇ ਨਹੀਂ ਧਰੀ ਸੀ। ਅੱਜ ਇੱਕ ਕਿੱਲਾ ਲਿਖਵਾ ਕੇ ਉਹ ਕੋਈ ਪਾਪ ਕਰ ਆਇਆ ਹੈ। ਪਿਓ ਦਾਦੇ ਦੀ ਜਾਇਦਾਦ ਉਹ ਬੇਗਾਨੇ ਹੱਥ ਫੜਾ ਆਇਆ। ਉਹ ਕਿੰਨਾ ਨਿਕੰਮਾ ਹੈ। ਚਾਹੇ ਇੱਕ ਪਾਸੇ ਸਾਲ ਕਿਸੇ ਨੂੰ ਪਤਾ ਨਹੀਂ ਲੱਗੇਗਾ ਕਿ ਇਹ ਇੱਕ ਕਿੱਲਾ ਗਹਿਣੇ ਹੈ, ਕੀਮਤੀ ਲਾਲ ਨੂੰ ਤਾਂ ਫਸਲ ਦਾ ਹਿੱਸਾ ਹੀ ਜਾਇਆ ਕਰੇਗਾ, ਪਰ ਉਹਨੂੰ ਆਪ ਨੂੰ ਤਾਂ ਪਤਾ ਹੈ ਕਿ ਇਹ ਇੱਕ ਕਿੱਲਾ ਹੁਣ ਕੀਮਤੀ ਲਾਲ ਦੀ ਹੈ। ਉਹ ਜਦੋਂ ਮਰਜ਼ੀ ਜ਼ਮੀਨ ਕਿਸੇ ਹੋਰ ਜੱਟ ਨੂੰ ਹਿੱਸੇ ਉੱਤੇ ਦੇ ਸਕੇਗਾ।
ਸਾਰੀ ਉਮਰ ਘੱਟਾ ਢੋਂਦਾ ਮਰ ਗਿਆ। ਫਿੱਟੇ ਮੂੰਹ ਅਜਿਹੀ ਕਮਾਈ ਦਾ। ਜਦੋਂ ਕਰਨੈਲ ਜੰਮਿਆ ਸੀ, ਉਹਨੂੰ ਕਿੰਨੀ ਖੁਸ਼ੀ ਹੋਈ ਸੀ, ਜਿਵੇਂ ਜੱਗ ਜਿੱਤ ਲਿਆ ਹੋਵੇ। ਕਿੰਨਾ ਵੱਡਾ ਹੌਸਲਾ ਸੀ, ਕਿੰਨਾ ਵਧੀਆ ਸਹਾਰਾ ਸੀ ਕਿ ਇਹ ਮੁੰਡਾ ਵੱਡਾ ਹੋ ਕੇ ਘਰ ਦੀ ਕਬੀਲਦਾਰੀ ਸੰਭਾਲੇਗਾ, ਐਨੀ ਕਮਾਈ ਕਰੇਗਾ ਕਿ ਘਰ ਦੇ ਸਾਰੇ ਧੋਣ ਧੋ ਕੇ ਰੱਖ ਦੇਵੇਗਾ। ਜਵਾਨੀ ਪਹਿਰੇ ਉਹਨੇ ਆਪ ਕਿੰਨਾ ਕੰਮ ਕੀਤਾ ਸੀ। ਜੋਰਾ ਤਾਂ ਪਹਿਲੇ ਦਿਨੋਂ ਲੰਡੇ ਚੋਰ ਉੱਤੇ ਰਹਿੰਦਾ ਸੀ। ਕਦੇ ਖੇਤ ਚਲਿਆ ਗਿਆ, ਕਦੇ ਨਾ ਗਿਆ, ਰੁੱਸ ਕੇ ਹੀ ਬੈਠ ਜਾਂਦਾ। 12 ਕਿੱਲੇ ਦੀ 12 ਕਿੱਲੇ ਉਹ ਇਕੱਲਾ ਕਰਦਾ। ਫੇਰ ਅੱਡ ਹੋ ਕੇ ਬਹਿ ਗਿਆ, ਵਿਆਹ ਕਰਵਾ ਲਿਆ। ਮੇਰੇ ਕੋਲ ਜ਼ਮੀਨ ਅੱਧੀ ਰਹਿ ਗਈ, ਪਰ ਕਬੀਲਦਾਰੀ ਕੋਡੋਂ ਕੈੜ ਸੀ। ਕਰਨੈਲ ਜੰਮੇ ਤੋਂ ਉਹਨੂੰ ਲੱਗਿਆ ਸੀ ਜਿਵੇਂ ਉਹਦਾ ਦੂਜਾ ਭਰਾ ਜੰਮ ਪਿਆ ਹੋਵੇ। ਉਹਦੇ ਵੱਡੇ ਹੋਏ ਤੋਂ ਉਹ ਦੋਵੇਂ ਕਬੀਲਦਾਰੀ ਨੂੰ ਵਾਟੀ ਪਾ ਲੈਣਗੇ। ਫੇਰ ਤਾਂ ਉਹ ਦੋ ਹੋ ਗਏ। ਜੈਲਾ ਜੰਮਿਆ ਸੀ। ਜੈਲਾ ਜੰਮੇ ਤੋਂ ਉਹਨੂੰ ਲੱਗਿਆ ਸੀ ਜਿਵੇਂ ਉਹਦੇ ਕਿੱਲੇ ਵਧ ਗਏ ਹੋਣ। ਹੁਣ ਦੋਵੇਂ ਭਰਾ ਦੱਬ ਕੇ ਵਾਹੀ ਕਰਨਗੇ। ਘਰ ਵਿੱਚ ਐਨੀ ਫਸਲ ਆਇਆ ਕਰੇਗੀ ਕਿ ਉਹਨੂੰ ਆਪਣੇ ਮਾੜੇ ਦਿਨ ਭੁੱਲ ਜਾਣਗੇ। ਪਰ ਸੱਤਿਆਨਾਸ ਕਬੀਲਦਾਰੀ ਦਾ। ਦੋਵੇਂ ਮੁੰਡੇ ਜਵਾਨ ਵੀ ਹੋ ਗਏ, ਵਿਆਹ ਵੀ ਹੋ ਗਏ, ਅਗਾਂਹ ਉਹਨਾਂ ਦੇ ਜਵਾਕ ਵੀ ਹਨ। ਮੁੰਡੇ ਦੋਵੇਂ ਸਲੱਗ ਹਨ। ਘਰੋਂ ਖੇਤ, ਖੇਤੋਂ ਘਰ, ਕੋਈ ਐਬ ਵੈਲ ਨਹੀਂ। ਦਿਨ ਰਾਤ ਕੰਮ ਕਰਦੇ ਹਨ, ਮਿਲ ਕੇ ਰਹਿੰਦੇ ਹਨ, ਕਦੇ ਲੜੇ ਝਗੜੇ ਨਹੀਂ। ਬਹੂਆਂ ਵੀ ਘਰ ਦੇ ਕੰਮਾਂ ਵਿੱਚ ਰੁੱਝੀਆਂ ਰਹਿੰਦੀਆਂ ਹਨ। ਕਦੇ ਸੱਸ ਨੂੰ ਮਾੜਾ ਲਫ਼ਜ਼ ਨਹੀਂ ਬੋਲਦੀਆਂ, ਸੱਸ ਨੂੰ ਕਿਸੇ ਕੰਮ ਤੋਂ ਜਵਾਬ ਨਹੀਂ ਦਿੰਦੀਆਂ। ਫਸਲ ਬਥੇਰੀ ਘਰ ਆ ਕੇ ਡਿੱਗਦੀ ਹੈ, ਪਰ ਕਬੀਲਦਾਰੀ ਫੇਰ ਵੀ ਕਿਉਂ ਸਾਲੀ ਖਿੰਡੀ ਖਿੰਡੀ ਰਹਿੰਦੀ ਹੈ। ਕਰਜ਼ਾ ਦਿਨੋਂ ਦਿਨੀ ਵਧਦਾ ਵੀ ਜਾ ਰਿਹਾ ਹੈ। ਇਹਨਾਂ ਵੈਣਾਂ ਵਿੱਚ ਹੀ ਉਹ ਮੰਜੇ ਉੱਤੋਂ ਉੱਠਿਆ ਤੇ ਗਲਾਸ ਫੇਰ ਗਲਗਲਾ ਕਰ ਲਿਆ। ਪਾਣੀ ਦੋ ਕੁ ਅੰਜਲਾਂ ਹੀ ਪਾਇਆ, ਗਿਲਾਸ ਮੂੰਹ ਨੂੰ ਲਾਇਆ ਤੇ ਅੱਖਾਂ ਮੀਚ ਕੇ ਖਾਲੀ ਕਰ ਦਿੱਤਾ। ਰਜਾਈ ਗੁਦੈਲਾ ਵਿਛਾ ਲਿਆ ਤੇ ਪੈ ਗਿਆ। ਰਜਾਈ ਦੇ ਪੱਲੇ ਨਾਲ ਮੂੰਹ ਢੱਕਿਆ ਤਾਂ ਉਹਨੂੰ ਲੱਗਿਆ ਜਿਵੇਂ ਬਾਹਰਲੇ ਸਾਰੇ ਸੰਸਾਰ ਨਾਲੋਂ। ਪਰ ਕੀ ਕਰਦਾ ਉਹ, ਉਹਦਾ ਬਾਹਰਲਾ ਸੰਸਾਰ ਤਾਂ ਉਹਦੇ ਅੰਦਰ ਹੀ ਸੀ। ਥੋੜ੍ਹੀ ਦੇਰ ਬਾਅਦ ਹੀ ਉਹਦਾ ਸਿਰ ਖਾਸਾ ਭਾਰੀ ਹੋ ਗਿਆ। ਦਿਮਾਗ ਵਿੱਚ ਵੈਰਾਗ ਭਰਨ ਲੱਗਿਆ। ਇਹ ਹਾਦਸਾ ਉਹਦੀ ਜ਼ਿੰਦਗੀ ਵਿੱਚ ਪਹਿਲੀ ਵਾਰੀ ਹੋਇਆ ਸੀ ਤੇ ਬੁਰਾ ਹਾਦਸਾ ਸੀ। ਉਹਨੂੰ ਆਪਣੀ ਮੌਤ ਸਾਹਮਣੇ ਖੜ੍ਹੀ ਦਿਸਣ ਲੱਗੀ। ਉਹਨੂੰ ਬੁਰੀ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਇੱਕ ਕਿੱਲਾ ਗਹਿਣੇ ਧਰ ਕੇ ਉਹਨੇ ਦੋਵੇਂ ਪੁੱਤਾਂ ਦੀ ਮੌਤ ਹੋ ਗਈ ਹੋਵੇ ਤੇ ਉਹਨੇ ਆਪਣੀ ਤੀਵੀਂ ਦਿਆਲੋ ਕਿਸੇ ਨੂੰ ਵੇਚ ਦਿੱਤੀ ਹੋਵੇ। ਕਿੰਨਾ ਮਾੜਾ ਕੀਤਾ ਉਹਨੇ। ਉਹਦਾ ਮਨ ਬੁਰੀ ਤਰ੍ਹਾਂ ਉਛਲ ਪਿਆ। ਰਜ਼ਾਈ ਦਾ ਪੱਲਾ ਉਹਨੇ ਵਗਾ ਕੇ ਮਾਰਿਆ। ਉੱਠ ਕੇ ਬੱਲਬ ਜਗਾ ਲਿਆ। ਨਾਲ ਦੀ ਨਾਲ ਦਿਆਲੋ ਬੈਠਕ ਅੰਦਰ ਆਈ ਤੇ ਬੋਲਣ ਲੱਗੀ, ਤੂੰ ਕਦੋਂ ਆ ਗਿਆ? ਮੈਂ ਤਾਂ ਉਡੀਕੀ ਜਾਂਦੀ ਆਂ ਤੈਨੂੰ, ਬਈ ਹੁਣ ਆਇਆ, ਹੁਣ ਆਇਆ। ਫੇਰ ਪੁੱਛਿਆ, ਇਹ ਤੂੰ ਬੱਲਬ ਕਿਉਂ ਬੁਝਾ ਰੱਖਿਆ ਸੀ?
ਦਿਆਲੋ ਦੇ ਨਾਲ ਹੀ ਤਿੰਨੇ ਜਵਾਕ ਅੰਦਰ ਆ ਖੜ੍ਹੇ। ਸਭ ਨੇ ਦੇਖਿਆ ਸੰਤੇ ਦੀਆਂ ਅੱਖਾਂ ਵਿੱਚ ਪਾਣੀ ਹੈ। ਉਹਦੇ ਕੋਲੋਂ ਸਵਾਰ ਕੇ ਝਾਕਿਆ ਨਹੀਂ ਜਾ ਰਿਹਾ, ਨਾ ਹੀ ਉਹ ਕੁਝ ਬੋਲ ਰਿਹਾ ਹੈ। ਪਾਣੀ ਹੀ ਅੱਖਾਂ ਵਿੱਚੋਂ ਵਗ ਰਿਹਾ ਹੈ। ਇਹ ਕੀ ਹੈ, ਤੂੰ ਰੋਨਾ? ਦਿਆਲੋ ਉਹਦੇ ਨੇੜੇ ਹੋਈ। ਸੰਤੇ ਦੀ ਧਾਹ ਨਿਕਲ ਗਈ। ਬੱਚੇ ਹੈਰਾਨ ਖੜ੍ਹੇ ਝਾਕ ਰਹੇ ਸਨ। ਬੱਚਿਆਂ ਨੂੰ ਸੰਤੇ ਨੇ ਬਾਹਰ ਭੇਜਣਾ ਚਾਹਿਆ ਤੇ ਗੱਚਕ ਰਿਉੜੀਆਂ ਵਾਲਾ ਲਿਫਾਫਾ ਸਮੋਸੇ ਲੜੋਂ ਖੋਲ੍ਹ ਕੇ ਵੱਡੀ ਕੁੜੀ ਨੂੰ ਫੜਾ ਦਿੱਤਾ। ਰਿਉੜੀਆਂ ਗੱਚਕਾਂ ਲੈ ਕੇ ਉਹ ਤਿੰਨੇ ਮਾਂ ਵੱਲ ਭੱਜੇ। ਦਿਆਲੋ ਮੰਜੇ ਦੀ ਬਾਹੀ ਉੱਤੇ ਬੈਠ ਕੇ ਸੰਤੇ ਨੂੰ ਹੌਲੀ-ਹੌਲੀ ਬੋਲ ਕੇ ਪੁੱਛਣ ਲੱਗੀ, ਕਿਉਂ, ਅੱਜ ਕੀ ਹੋ ਗਿਆ ਤੈਨੂੰ? ਕੁਝ ਮੂੰਹੋਂ ਵੀ ਬੋਲ। ਉਹਨੇ ਕੋਈ ਜਵਾਬ ਨਹੀਂ ਦਿੱਤਾ। ਸਮੋਸੇ ਦੇ ਲੜ ਨਾਲ ਅੱਖਾਂ ਪੂੰਝੀਆਂ। ਕੋਟ ਦੀ ਅੰਦਰਲੀ ਜੇਬ ਤੋਂ ਬਕਸੂਆ ਲਾਹਿਆ ਤੇ ਉਸ ਵਿੱਚੋਂ ਗਿਣ ਕੇ ਪਾਏ 5000 ਦੇ ਨੋਟ ਕੱਢ ਕੇ ਦਿਆਲੋ ਨੂੰ ਫੜਾ ਦਿੱਤੇ। ਆਖਿਆ, ਇਹ ਕਰਨੈਲ ਨੂੰ ਦੇ ਦੇ, ਮੰਗਦਾ ਸੀ ਵਿਆਹ ਨੂੰ। ਕਿਸੇ ਦਿਨ ਮੰਡੀ ਜਾ ਕੇ ਲੀੜਾ ਕੱਪੜਾ ਵੀ ਲੈ ਆ, ਬਹੂ ਜਿਹੜਾ ਕਹਿੰਦੀ ਹੈ। ਦਿਆਲੋ ਨੇ ਰੁਪਇਆਂ ਦੀ ਗੁੱਟੀ ਫੜ ਕੇ ਪੁੱਛਿਆ, ਕਿੱਥੋਂ ਲਿਆਂਦੇ ਐ ਇਹ ਇੰਨੇ ਰੁਪਈਏ? ਸੰਤੇ ਨੇ ਫੇਰ ਧਾਹ ਮਾਰੀ, ਬੋਲਿਆ, ਇਹ ਕਾਹਨੂੰ ਪੁੱਛਦੀ ਐ, ਪਾਪਣੇ। ਦਿਆਲੋ ਨੂੰ ਕੋਈ ਪਤਾ ਨਾ ਲੱਗਿਆ ਕਿ ਉਹ ਇੰਨਾ ਕਿਉਂ ਰੋਂਦਾ ਹੈ। ਕਈ ਵਾਰ ਪੁੱਛਿਆ ਪਰ ਸੰਤੇ ਨੇ ਕੋਈ ਜਵਾਬ ਨਹੀਂ ਦਿੱਤਾ। ਵੱਡੀ ਕੁੜੀ ਰੋਟੀ ਲੈ ਕੇ ਆਈ, ਉਹਨੇ ਰੋਟੀ ਵੀ ਨਹੀਂ ਖਾਧੀ, ਰੋਂਦਾ ਰੋਂਦਾ ਹੀ ਸੌਂ ਗਿਆ। ਅੱਧੀ ਰਾਤ ਉਹਦਾ ਨਸ਼ਾ ਟੁੱਟਿਆ ਤਾਂ ਉਹਨੂੰ ਜਾਗ ਆ ਗਈ। ਦੂਜੇ ਮੰਜੇ ਉੱਤੇ ਦਿਆਲੋ ਘੋਕ ਸੁੱਤੀ ਹੋਈ ਸੀ। ਬਾਹਰ ਜਾ ਕੇ ਉਹ ਪਿਸ਼ਾਬ ਕਰ ਆਇਆ। ਦੇਖਿਆ ਗੜਵੀ ਵਿੱਚ ਪਾਣੀ ਹੈਗਾ ਸੀ। ਗਿਲਾਸ ਵੀ ਉੱਥੇ ਹੀ ਪਿਆ ਸੀ। ਅਧੀਆ ਅਲਮਾਰੀ ਵਿੱਚ ਸੀ। ਉਹਨੇ ਬੱਲਬ ਨਹੀਂ ਜਗਾਇਆ। ਗਲੀ ਦੀ ਲਾਈਟ ਦਾ ਮੱਧਮ ਚਾਨਣ ਕਮਰੇ ਵਿੱਚ ਆ ਰਿਹਾ ਸੀ। ਉਹਨੇ ਅੱਧਾ ਗਲਾਸ ਸ਼ਰਾਬ ਦਾ ਭਰਿਆ ਤੇ ਵਿੱਚ ਅੱਧਾ ਪਾਣੀ ਪਾ ਕੇ ਇੱਕੋ ਸਾਹ ਹੀ ਪੀ ਗਿਆ। ਮੰਜੇ ਉੱਤੇ ਪੈ ਕੇ ਉਹਨੂੰ ਹੌਲੀ-ਹੌਲੀ ਨੀਂਦ ਆਉਣ ਲੱਗੀ। ਅੱਧਾ ਸੁੱਤਾ ਜਿਹਾ ਉਹ ਵਿਉਂਤਾ ਬਣਾ ਰਿਹਾ ਸੀ ਕਿ ਬਾਕੀ ਦੇ ਪੈਸਿਆਂ ਨਾਲ ਉਹਦੇ ਦੋ ਕੰਮ ਕਰੇਗਾ। ਇੱਕ ਤਾਂ ਪਸ਼ੂਆਂ ਵਾਲੀ ਖੁਰਲੀ ਢਹੀ ਪਈ ਹੈ, ਇਹ ਨਵੀਂ ਬਣਾ ਲਵੇਗਾ। ਦੂਜਾ ਬੈਠਕ ਦੇ ਤਖਤੇ ਨਵੇਂ ਲਗਵਾਏਗਾ। ਪਹਿਲਾਂ ਵਾਲੇ ਤਖਤਿਆਂ ਵਿੱਚ ਦੀ ਪਾਲਾ ਅੰਦਰ ਲੰਘ ਆਉਂਦਾ ਹੈ, ਉਂਝ ਵੀ ਢਿਲਕੇ ਢਿਲਕੇ ਰਹਿੰਦੇ ਹਨ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।